ਹਾਂਜੀ ਮਿੱਤਰੋ, ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਟੌਪ ਦਾ ਨਗੀਨਾ ਲੈ ਕੇ ਆਏ ਹਾਂ ਤੇ ਅੱਜ ਆਪਾਂ ਖੜ੍ਹੇ ਹਾਂ ਪਿੰਡ ਨੈਣੇਵਾਲਾ ਦੇ ਵਿੱਚ। ਤੇ ਦੋਸਤੋ, ਵੀਰ ਹੋਣਾਂ ਕੋਲੇ ਗਾਂ ਵਿਕਾਊ ਆ, ਸੱਜਰ ਸੂਣ ਵਾਲੀ ਗਾਂ। ਤੁਸੀਂ ਦੇਖ ਸਕਦੇ ਹੋ, ਪੂਰੀ ਫੇਸ ਕੁਆਲਿਟੀ ਚੰਗੀ ਹੈ, ਕੱਦ ਕਾਠ ਮਿੱਤਰੋ ਚੰਗਾ ਹੈ ਤੇ ਗਾਂ ਦਾ ਥਣ ਲੇਵਾ ਵੀ ਪੂਰਾ ਸਾਫ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਤੇ ਚੰਗੇ ਦੁੱਧ ਵਾਲੀ ਹੈ। ਤੇ ਇਹਨੇ ਦੁੱਧ ਬਾਈ ਕਹਿੰਦਾ ਪਹਿਲਾਂ ਦਿੱਤਾ ਗਾ ਤੀਹ ਲੀਟਰ, ਐਤਕੀਂ ਮਿੱਤਰੋ ਚੌਂਤੀ ਪੈਂਤੀ ਲੀਟਰ ਦੁੱਧ ਦੇਊਗੀ। ਤੇ ਘਰੇਲੂ ਗਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਬਾਈ ਨੂੰ ਕਿਸੇ ਮਜਬੂਰੀ ਕਾਰਨ ਵੇਚ ਵੇਚਣੀ ਪੈ ਰਹੀ ਹੈ। ਤੇ ਜਿਹੜੇ ਮੇਰੇ ਵੀਰੇ ਵੀਰ ਨੇ ਲੈਣੀ ਹੋਈ ਤਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਪਾਉਣੀ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ।